ਤੈਨੂੰ ਗੁੱਤ ਵਿੱਚ ਗੁੰਦਲਾਂ ਹਾਂਦਿਆਂ ਬਣ ਜੇ ਕਿਤੇ ਪਰਾਂਦਾ।
ਆ ਮੋਟਰਸਾਈਕਲ ਤੇ ਡੈਕ ਲਵਾ ਲਿਆ ਓਏ?
ਹੈ ਬਾਈ।
ਡੈਕ ਲਵਾ ਲਿਆ ਮੋਟਰਸਾਈਕਲ ਦੇ?
ਨਾ।
ਆ ਢੋਲਕ ਦੀ ਕਿੱਥੇ ਵੱਜਦੀ ਦੀ?
ਇਹ ਤਾਂ ਮੈਂ ਮੂੰਹ ਰਾਹੀਂ ਕਰਦਾ ਸੀ।
ਐਂ ਦਾ ਖਸਮ ਛੈਣੇ ਦੇ ਗਲ 'ਚ ਹੀ ਪਾਈ ਫਿਰਦਾ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਭਾਬੀ।
ਕਿਹੜਾ ਗਾਣਾ ਗਾਉਂਦੀ ਸੀ ਭਾਈ ਤੂੰ? ਕਿਹੜਾ ਗੀਤ ਗਾਉਂਦੀ ਸੀ?
ਉਹ ਤੈਨੂੰ ਗੁੱਤ ਵਿੱਚ ਗੁੰਦਲਾਂ ਹਾਂਦਿਆਂ ਬਣ ਜੇ ਕਿਤੇ ਪਰਾਂਦਾ।
ਦਰ ਫੜੇ ਨੂੰ ਤੇਰੇ ਜੰਮਣ ਵਾਲਿਆਂ ਦੇ, ਜਿਹੜੀ ਮੱਤ ਪਿੱਛੇ ਤਾਂ ਵਿੱਦਿਆ ਪੜ੍ਹਾਈ ਗੁੰਦਣੀ ਸੀ, ਉੱਥੇ ਤੂੰ ਬੰਦਾ ਗੁੰਦੀ ਫਿਰਦੀ ਐ। ਹੈ ਨਾਲੇ ਸਿਆਣੇ ਧੀ ਪੁੱਤ ਆਹ ਐਨਕਾਂ ਹੀ ਲਾਉਂਦੇ, ਖਰਾਬ ਹੋ ਜਾਂਦੇ ਨੇ।
ਚੱਲ। ਮੇਰੇ ਵਾਲੀ ਨੇ ਤਾਂ ਮੈਂ ਹੀ ਗੁੰਦਿਆ, ਇੱਥੇ ਜਨਾਨੀਆਂ ਪਤਾ ਨਹੀਂ ਕਿਹਨੂੰ ਕਿਹਨੇ ਗੁੰਦੀ ਫਿਰਦੀਆਂ ਨੇ, ਕਿਹੜਾ ਪਤਾ ਲੱਗਦਾ ਬਾਈ।
ਨਾਲੇ ਬਈ ਮੇਰੀ ਗੱਲ ਸੁਣ, ਇਹ ਤਾਂ ਆਪਣੀ ਸੋਚ ਆ, ਐਨਕ ਲਾਉਣਾ ਨਾ ਕੋਈ ਮਾੜਾ ਨਹੀਂ ਹੁੰਦਾ। ਆ ਕਈ ਵਾਰ ਜਿਹਦੇ ਐਨਕ ਨਹੀਂ ਲੱਗੀ ਹੁੰਦੀ, ਮਾੜੇ ਤਾਂ ਉਹ ਵੀ ਹੋ ਜਾਂਦੇ ਆ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਗਾਣਾ ਹੈ। ਕੀ ਅੜ ਗਿਆ ਗੱਲ ਚ?
ਚੁੰਨੀ ਦਬਾ ਸਿਰ ਤੇ।
ਹੈ? ਉਹ ਚੁੰਨੀ ਗਰਮੀ ਆ ਯਾਰ, ਦੁਪਹਿਰੇ ਤੇ ਪਹਿਲੀ ਆਪਣਾ ਸਿਰ ਗਰਮ ਹੋ ਰਿਹਾ ਕਹਿੰਦਾ ਵਿਚਾਰੀ ਦਾ।
ਚੁੰਨੀ ਦਬਾ ਸਿਰ ਤੇ।
ਕੋਈ ਨਾ, ਇਹਦੇ ਨਾਲ ਕੀ ਹੁੰਦਾ ਹੈਗਾ।
ਚੋ ਦੇ ਘਰੇ ਐਨਕ ਲਾਈ ਫਿਰਦਾ, ਸ਼ਰਮ ਨਹੀਂ ਆਉਂਦੀ ਹੈਗੀ ਵੱਡੇ ਭਾਈ ਮੂਹਰੇ?
ਐ ਲਾ ਕੇ ਡੇਗਤੇ 1500 ਦੀਆਂ ਟੌਮੀ ਦੀਆਂ ਨੇ।
ਟੌਮੀ ਦਾ ਤੂੰ ਧਾਰਾਂ ਨੂੰ ਲੈ ਕੇ ਆਉਣਾ, ਲੱਗਦੇ ਘਰੇ ਫੜਾ ਕੇ ਆ ਤੂੰ। ਟੌਮੀ ਤੜਕੇ ਇੱਥੇ ਭੱਜਿਆ ਫਿਰੂ ਮੇਰੇ ਮਗਰ ਵੀ ਪੰਚਾਇਤ ਮੈਂਬਰ ਦਾ ਭਾਈ ਐਨਕਾਂ ਲੈ ਕੇ ਮੁੱਕਰ ਗਿਆ।
ਉਹ ਟੌਮੀ ਕਾਪੜੀ ਦੀਆਂ ਨੇ, ਐ ਕਿਹਾ ਤੈਨੂੰ ਯਾਰ। ਇਹਨੂੰ ਡੱਬੇ 'ਚ ਪਾ ਦਿਓ।
ਬਣਿਆ ਠੋਕੇ ਦਾ। ਇੰਨੇ ਦਿਨ ਲਾਇਆ ਸਾਰੇ ਓਏ, ਹੋਰ ਲਾਇਆ ਹੁੰਦਾ 4 ਦਿਨ 'ਚ ਢਿੱਡ ਭਰ ਜਾਂਦਾ।
ਹੈ? ਸਹੁਰੇ ਦਾ ਜਾ ਕੇ ਭਾਬੀ ਜੀ ਬਹੁਤ ਲੱਗਿਆ ਮੇਰਾ ਤਾਂ।
ਉਹ ਮੇਰੇ ਅਸਲ ਇੱਜ਼ਤ ਘਟ ਜਾਂਦੀ ਆ ਬੰਦੇ ਦੀ।
ਓਏ ਯਾਰ, ਜ਼ਰੂਰੀ ਥੋੜ੍ਹਾ ਇਹ ਬੰਦੇ ਦੀ ਸਹੁਰੀ ਜਾ ਕੇ ਇੱਜ਼ਤ ਘਟ ਜੇ, ਇੱਜ਼ਤ ਤਾਂ ਬੰਦਾ ਖੇਤ ਬੈਠਾ ਵੀ ਘਟਾ ਲੈਂਦਾ ਹੁੰਦਾ। ਸਹੁਰੇ ਦਾ ਮੇਰਾ ਇੰਨਾ ਜੀ ਲੱਗਿਆ, ਛੱਡ ਦੇ ਗੱਲਾਂ। ਸਹੁਰੇ ਦਾ ਤੜਕੇ ਮੈਨੂੰ ਡਰਾਈ ਫਰੂਟਸ ਦੇ ਦਿਆ ਕਰਨ। ਮੰਮੀ ਕਹਿੰਦੀ ਕੋਈ ਗੱਲ ਨਹੀਂ ਪੁੱਤ, 4-5 ਦਿਨ ਲਾ ਜਾ। ਫਿਰ ਮੈਂ ਚੱਲ ਲਾ ਲੇ। ਮੈਨੂੰ ਉੱਠਣ ਸਾਰ ਬਨਾਨਾ ਸ਼ੇਕ, ਡਰਾਈ ਫਰੂਟਸ, ਦੁਪਹਿਰੇ ਮੈਨੂੰ ਆਂਡਿਆਂ ਦੀ ਭੁਰਜੀ, ਆਥਣੇ ਬੱਕਰਾ। ਹਾਂ ਕੀਵੀ ਵੀ ਬਈ, ਹਾਂ ਕੀਵੀ ਵੀ ਦਿੰਦੇ ਤੀ।
ਉਹ ਭੈਣ ਦਾ ਖਸਮਾ, ਸਹੁਰਿਆਂ ਦਾ ਕੁਛ ਨਹੀਂ ਆਣਾ, ਤੈਨੂੰ ਬਵਾਸੀਰ ਕਰ ਦੇਣਗੇ ਗਰਮ ਚੀਜ਼ਾਂ ਖਵਾ ਖਵਾ ਕੇ।
ਲੈ ਬਈ, ਇੰਨੇ ਪਿਆਰ ਤੇ ਜੇ ਬਵਾਸੀਰ ਹੁੰਦੀ ਆ, ਕੋਈ ਗੱਲ ਨਹੀਂ, ਫਿਰ ਹੋ ਜਾਣ ਦੇ।
ਫੜੀ ਜਾਈਂ ਇੱਥੇ ਪੰਨੂ ਬੈਦ ਕੋਲੇ ਫਿਰ ਮੱਲਮਾ ਲਵਾਉਂਦਾ।
ਐਡੜ ਦਾ ਤਿੰਨ ਬੱਕਰੇ ਮਾਰਤੇ ਮੇਰੇ ਪਿੱਛੇ ਸਹੁਰਿਆਂ ਨੇ।
ਆਈਡੀਆ।
ਹਾਂ, ਐਡੜੇ ਦੀ ਘਰ ਦੇ ਪਾਲੇ ਹੋਏ ਤੇ ਇਹਨਾਂ ਦੇ।
ਤੇ ਹੋਰ
ਚਾਰ ਪਵਾਵਾਂਗੇ ਐਤਕੀ ਸਿਆਲ ਚ।
ਐਨਕ ਜੀ ਤਾਰ ਭਾਈ।
ਆਪੇ।
ਇੱਥੇ ਆ ਜਾ।
ਹਾਂਜੀ, ਹਾਂਜੀ, ਦੱਸੋ ਜੀ।
ਕੋਈ ਲੋੜ ਨਹੀਂ ਡਰਨ ਦੀ, ਹੁਣ ਆਪਣੇ ਘਰੇ ਆਪਣੀ ਇੱਜ਼ਤ ਹੈ, ਠੀਕ ਹੈ।
ਮੈਂ ਤਾਂ ਨਹਾਉਣ ਚੱਲੀ ਆ।